ਕੇ ਆਉਂਦੀਆਂ ਨੇ ਤੇ ਉਹ ਜਿਹੜੀਆਂ ਬੜੇ ਲੰਬੇ ਸਮੇਂ ਤੋਂ ਵਿਛੜੀਆਂ ਹੁੰਦੀਆਂ ਨੇ, ਉਹਨਾਂ ਦਾ ਮਿਲਾਪ ਹੁੰਦਾ ਹੈ ਤੇ ਉਹ ਇਕੱਠਿਆਂ ਮਿਲ ਕੇ ਜੁਲ ਕੇ ਫਿਰ ਉਹ ਆਪਣਾ ਗਿੱਧਾ ਭੰਗੜਾ ਪਾਉਂਦੀਆਂ ਨੇ ਤੇ ਪਲੱਸ ਆਪਣੀਆਂ ਸਾਰੀਆਂ ਖੁਸ਼ੀਆਂ ਸਾਂਝੀਆਂ ਕਰਦੀਆਂ ਨੇ ਜਾਂ ਕੋਈ ਦੁੱਖ ਤਕਲੀਫ ਉਹ ਸਾਂਝੀਆਂ ਕਰਦੀਆਂ ਨੇ। ਜਿਹੜੀ ਇੱਕ ਲੜਕੀਆਂ ਦਾ ਤਿਉਹਾਰ ਹੈ ਤੇ ਧੀਆਂ ਦੇ ਖਾਸ ਕਰਕੇ ਲਾਈਫ ਵਿੱਚ ਬਹੁਤ ਵੱਡੀ ਮਹੱਤਤਾ ਹੈ। ਤੇ ਕਈ ਹੁਣ ਦੇਖਿਆ ਆਪਣੇ ਪੰਜਾਬ ਦੇ ਵਿੱਚ ਪਿੰਡਾਂ ਦੇ ਲੋਕਾਂ ਨੇ ਕੀਤਾ ਹੈ ਕਿ ਜਿੰਨੀਆਂ ਵੀ ਉਸ ਪਿੰਡ ਦੀਆਂ ਧੀਆਂ ਸੀਗੀਆਂ, ਚਾਹੇ ਉਹ 100 ਸਾਲ ਦੀਆਂ ਹੋ ਗਈਆਂ, ਉਹਨਾਂ ਸਾਰਿਆਂ ਨੂੰ ਉੱਥੇ ਪਿੰਡ 'ਚ ਇਨਵਾਈਟ ਕਰਦੇ ਨੇ, ਬਗੈਰ ਕਿਸੇ ਵਿਤਕਰੇ ਤੋਂ ਕਰਦੇ ਨੇ। ਔਰ ਉਹ ਇੱਕ ਮਿਲਣੀ ਇੱਕ ਐਸੀ ਵਧੀਆ ਮਿਲਣੀ ਹੁੰਦੀ ਹੈ ਕਿ ਉਹਦੇ ਨਾਲ ਪੁਰਾਣੀਆਂ ਯਾਦਾਂ ਸਾਂਝੀਆਂ ਹੁੰਦੀਆਂ ਨੇ ਤੇ ਬਹੁਤ ਲੋਕ ਖੁਸ਼ੀ ਮਨਾਉਂਦੇ ਨੇ। ਉਹ ਇਹਦੇ ਨਾਲ ਮੈਂ ਕਹੂੰ ਸਾਡੀ ਧੀ ਜਿਹੜੀ ਅੱਜ ਲੋਕ ਕਿਤੇ ਭਰੂਣ ਹੱਤਿਆ ਦੀ ਗੱਲ ਚੱਲਦੀ ਆ, ਹੋਰ ਚੱਲਦੀ ਆ, ਉਹ ਚੀਜ਼ ਨੂੰ ਰੋਕ ਵੀ ਲੱਗਦੀ ਹੈ ਤੇ ਪਲੱਸ ਧੀਆਂ ਦੀ ਕਦਰ ਵੀ ਹੁੰਦੀ ਹੈ। ਤੇ ਫਿਰ ਉਹ ਸਾਰੇ ਪਿੰਡ ਦੇ ਲੋਕ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਹੈ, ਉਹ ਸਾਰੇ ਇਕੱਠੀਆਂ ਬੈਠ ਕੇ ਇਕੱਠਾ ਖਾਣਾ ਖਾਂਦੀਆਂ ਨੇ ਤੇ ਸਾਰੇ ਉਹਨਾਂ ਨੂੰ ਬਹੁਤ ਬੜਾ ਮਾਣ ਕਰ ਦਿੰਦੇ ਨੇ। ਇਸ ਕਰਕੇ ਤੀਆਂ ਬਹੁਤ ਸਾਡੀ ਜ਼ਿੰਦਗੀ ਮਹੱਤਵ ਰੱਖਦੀ।
ਅੱਛਾ, ਭਗਵੰਤ ਮਾਨ ਸਾਡੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਨੇ, ਕੀ ਲੱਗਦਾ ਹੈ, ਕੀ ਪੋਸੀਬਿਲਿਟੀ ਆ?
ਦੇਖੋ, ਮੈਨੂੰ ਤਾਂ ਹਾਲੇ ਤੱਕ ਜਿੰਨੇ ਉਹਨਾਂ ਦੇ ਜਿਹੜੇ ਡ੍ਰੀਮਸ ਆ ਸਾਰੇ ਉਹ ਇੱਕ ਤਰ੍ਹਾਂ ਵੀ ਖੋਖਲੇ ਸਾਬਤ ਹੋਏ। ਕੋਈ ਸੁਪਨਾ ਸਾਕਾਰ ਨਹੀਂ ਹੋਇਆ, ਨਾ ਰੁਜ਼ਗਾਰ ਮਿਲਿਆ, ਨਾ ਬੇਰੁਜ਼ਗਾਰੀ ਖਤਮ ਹੋਈ ਹੈ, ਨਾ ਨਸ਼ਾ ਖਤਮ ਹੋਇਆ, ਨਾ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਹਸਪੀਟਲਾਂ ਦੇ ਵਿੱਚ ਜਾਂ ਚੰਗੀ ਐਜੂਕੇਸ਼ਨ ਦੀ ਗੱਲ ਕੀਤੀ ਹੈ, ਕੋਈ ਰਿਜ਼ਲਟ ਨਹੀਂ। 2.5 ਸਾਲ ਦੇ ਵਿੱਚ ਕੋਈ ਐਸਾ ਇੱਕ ਪ੍ਰੋਜੈਕਟ ਨਹੀਂ ਆਇਆ ਪੰਜਾਬ 'ਚ ਜਿਹੜਾ ਕੋਈ ਕਹਿ ਸਕੇ ਵੀ ਆਹ ਸਰਕਾਰ ਦੀ ਆਪਣੀ ਪ੍ਰਾਪਤੀ ਹੈ ਬਹੁਤ ਵੱਡੀ।
ਈਵਨ ਜਿਹੜੇ ਸਾਡੀ ਸਰਕਾਰ ਵਾਲੇ ਕੰਮ ਸੀ, ਜਿਹੜੇ ਕੰਮ ਉਸ ਵੇਲੇ ਚੱਲ ਰਹੇ ਸੀ, ਆਨਗੋਇੰਗ ਕੰਮ ਸੀਗੇ, ਉਹਨਾਂ ਦੇ ਉਦਘਾਟਨ ਕਰਕੇ ਹੀ ਉਹਨਾਂ ਦਾ ਆਪਣੀ ਸ਼ਾਬਾਸ਼ੀ ਲੈ ਰਹੇ ਨੇ। ਇੱਕ ਵੀ ਜਿਹੜਾ ਪ੍ਰੋਜੈਕਟ ਪੰਜਾਬ ਦੇ ਨਾਲ, ਜਿਹੜਾ BMW ਦੀ ਗੱਲ ਕੀਤੀ ਸੀ, ਉਹ ਵੀ ਖੋਖਲਾ ਸਾਹਿਬ ਤੋਂ ਹੋਇਆ। ਉਹਨਾਂ ਨੇ ਨੈਕਸਟ ਡੇ ਇਸ ਗੱਲ ਕਲੀਅਰ ਕਰਤੇ, ਅਸੀਂ ਪੰਜਾਬ ਪ੍ਰੋਜੈਕਟ ਲਾ ਰਹੇ। ਤੇ ਅੱਜ ਲੋਕ ਮਹਿਸੂਸ ਕਰ ਰਹੇ ਨੇ ਅਸੀਂ ਗਲਤ ਫੈਸਲਾ ਲਿਆ, ਤੇ ਉਹ ਲੁੱਟ ਲੁੱਟੇ ਮਹਿਸੂਸ ਕਰਦੇ ਨੇ, ਤੇ ਆਉਣ ਵਾਲੇ ਸਮੇਂ 'ਚ ਲੋਕਾਂ ਦੇ ਅੰਦਰ ਜੋ ਗੁੱਸਾ ਹੈ ਉਹ ਉੱਠ ਕੇ ਸਾਹਮਣੇ ਆਇਆ।
ਜਲੰਧਰ ਵਾਲੀ ਫਿਰ ਇਲੈਕਸ਼ਨ ਕਿਵੇਂ ਜਿੱਤ ਗਏ ਉਪ ਚੁਣਾਵ ਜੇ ਆਪਾਂ ਸੋਚੀਏ?
ਉਹ ਇਲੈਕਸ਼ਨ ਨਹੀਂ ਹੋਇਆ, ਇਲੈਕਸ਼ਨ ਲੁੱਟੀ ਗਈ ਹੈ। ਇਲੈਕਸ਼ਨ ਜੇ ਪ੍ਰੋਪਰ ਡੈਮੋਕ੍ਰੇਸੀ ਨਾਲ
ਤੇ ਗੁਰੂ ਕਿਰਪਾ ਟਰੱਸਟ ਵੱਲੋਂ ਕਿਹੜੇ ਕੰਮ ਕੀਤੇ ਜਾਂਦੇ ਨੇ?
ਗੁਰੂ ਕਿਰਪਾ ਲੋਕ ਭਲਾਈ ਸੇਵਾ ਦੇ ਕੀਤੇ ਜਾਂਦੇ ਆ, ਜਿਸ ਤਰ੍ਹਾਂ ਗਰੀਬ ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਆ ਜੀ, ਅਤੇ ਬਜ਼ੁਰਗਾਂ ਦੀ ਸੇਵਾ ਅਤੇ ਹੈਲਥ ਦੇ।
ਅੱਛਾ, ਮੇਨ ਜਿਹੜੇ
ਹਾਂਜੀ, ਬਾਕੀ ਨੌਜਵਾਨ ਸਭਾ ਦੇ ਜੋ ਮੁੰਡੇ ਅੱਜ ਕੱਲ੍ਹ ਨਸ਼ੇ 'ਚ ਭੜਕਦੇ ਆ, ਉਹਨਾਂ ਬੱਚਿਆਂ ਨੂੰ।
ਉਹਨਾਂ ਨੂੰ।
ਹਾਂਜੀ।
ਠੀਕ ਹੈ, ਗੁੱਡ।
ਅਸੀਂ ਪ੍ਰੋਗਰਾਮ ਵੀ ਤੀਆਂ ਦਾ ਕਰਾਇਆ ਹੋਇਆ ਜੀ, ਇੱਧਰ ਪੀਂਘਾਂ ਪੂੰਘਾਂ ਵੀ ਪਾਈਆਂ ਹੋਈਆਂ ਜੀ, ਬੱਚਿਆਂ ਵਾਸਤੇ ਵੀ, ਕੁੜੀਆਂ ਵਾਸਤੇ ਵੀ ਇੱਕ ਪ੍ਰੋਗਰਾਮ ਅਰੇਂਜਮੈਂਟ ਸਾਰਾ ਕਰਾਇਆ ਹੋਇਆ ਵੀ ਕਿ ਨਵੇਂ ਜਿਹੜੇ ਆ ਨਵੇਂ ਬੱਚੇ ਆ, ਉਹਨਾਂ ਨੂੰ ਗਾਹਾਂ ਸਿੱਖਿਆ ਮਿਲੇ, ਉਹਦੇ ਵਾਸਤੇ ਪ੍ਰੋਗਰਾਮ।
ਅੱਛਾ ਜੀ, ਗੁਰਪ੍ਰੀਤ ਸੀ ਸਾਡੇ ਨਾਲ ਨੇ। ਗੁਰਪ੍ਰੀਤ, ਇਹ ਪ੍ਰੋਗਰਾਮ ਕਿਵੇਂ ਬਣਿਆ ਤੀਆਂ ਦਾ?
ਸਤਿ ਸ਼੍ਰੀ ਅਕਾਲ ਜੀ। ਇਹ ਹਰ ਸਾਲ ਕਰਾਇਆ ਜਾਂਦਾ ਹੈ ਤੀਆਂ ਦਾ ਤਿਉਹਾਰ।
ਕਿੰਨੀ ਦੇਰ ਹੋ ਗਈ, ਕਿੰਨੇ ਸਾਲ ਹੋ ਗਏ?
18 ਸਾਲ ਹੋ ਗਏ।
18 ਸਾਲ ਹੋ ਗਏ ਜੀ ਇਹ ਤਿਉਹਾਰ ਤੇ। ਹਰ ਸਾਲ ਜਦੋਂ ਵੀ ਹੁੰਦਾ ਹੈ ਤੀਜ ਦਾ, ਇਹ ਉਰੇ ਮਨਾਇਆ ਜਾਂਦਾ ਹੈ ਬੜੇ ਧੂਮ-ਧਾਮ ਨਾਲ। ਬਟ ਸਾਡਾ ਟਰਸਟ ਹੁਣ ਔਰਗਨਾਈਜ਼ ਕਰ ਰਿਹਾ ਹੈ ਤੀਜ ਦੇ ਤਿਉਹਾਰ ਨੂੰ, ਤੇ ਇਸ ਕਰਕੇ ਇਹ ਤਿਉਹਾਰ ਇਸ ਦੇ ਲਈ ਇਹ ਬਣਿਆ ਹੋਇਆ, ਮਨਾਇਆ ਜਾ ਰਿਹਾ।
ਤੇ ਟਰੱਸਟ ਦੇ ਹੋਰ ਕਿਹੜੇ ਪਲਾਨ ਨੇਗੇ?
ਸਾਡਾ ਫਿਊਚਰ ਪਲਾਨ ਹੈ ਕਿ ਇੱਕ ਤਾਂ ਗਊਸ਼ਾਲਾ ਦਾ, ਓਲਡ ਏਜ ਹੋਮ ਦਾ ਸਾਡਾ ਪ੍ਰੋਜੈਕਟ ਹੈ, ਉਹ ਚੱਲ ਰਿਹਾ ਹੈ ਅੰਡਰ 'ਚ, ਅਤੇ ਇੱਕ ਸਾਡਾ ਪ੍ਰੀ ਪ੍ਰਾਇਮਰੀ ਸਕੂਲ ਦੇ ਬੱਚਿਆਂ ਦੇ ਪੜ੍ਹਾਉਣੇ ਦਾ, ਸਿਖਲਾਈ ਦਾ, ਉਹਦਾ ਵੀ ਸਾਡਾ ਸਰਟੀਫਿਕੇਟ ਦੇ ਇਸ਼ੂ ਦੇ ਅੰਡਰ ਪ੍ਰੋਸੈਸ ਚੱਲ
ਤੇ ਇਹ ਸਾਰਿਆਂ ਦੇ ਲਈ ਫੰਡ ਕਿੱਥੋਂ ਰੇਜ਼ ਹੁੰਦਾ? ਇਹ ਕਿਉਂਕਿ ਸੈਕਟਰੀ ਦੱਸੇਗਾ ਤਾਂ ਜ਼ਿਆਦਾ ਬੈਟਰ ਤਰੀਕੇ
ਇਹ ਸਭ। ਅਜੇ ਤਾਂ ਜੀ ਅਸੀਂ ਆਪਣੇ ਹੀ ਖੁਦ ਹੀ ਉਸੇ ਇਨਕਮ ਆਪਣੇ ਤੋਂ ਹੀ ਚੱਲ ਰਿਹਾ ਸਾਰਾ ਕੰਮ।
ਨਾਲ। ਸੰਗਤਾਂ ਸੰਗਤਾਂ ਜਾਂ ਕਰ ਲੈਂਦੀਆਂ ਨੇ ਜਾਂ?
ਸੰਗਤ ਕਰ ਦਿੰਦੀ ਹੈ, ਬਾਕੀ ਕੁਝ ਜਿਹੜੇ ਮੈਂਬਰਸ ਹੈ ਆਪਣੇ ਕਮੇਟੀ ਦੇ ਹੈ, ਟਰਸਟੀਜ਼ ਹੋ ਗਏ ਆ, ਉਹ ਉਹਨਾਂ ਦੇ।
ਓਕੇ, thank you. ਅੱਛਾ, ਇਹ ਸਾਰੇ ਟਰੱਸਟ ਦੇ ਮੈਂਬਰ ਖੜੇ ਹੋਏ ਨੇ, ਹਨਾ?
ਤੇ ਇੱਕ ਲੇਡੀਜ਼ ਵਾਸਤੇ ਸਿਖਲਾਈ ਸੈਂਟਰ ਦਾ ਪ੍ਰਬੰਧ ਕੀਤਾ ਜਾ ਰਿਹਾ ਉਰੇ।
ਸਿਲਾਈ ਸੈਂਟਰ, ਸਿਲਾਈ ਸਿਖਾਉਣ ਦੇ।
ਸਿਲਾਈ ਸੈਂਟਰ ਸਿਖਾਉਣ ਦੇ ਲਈ ਉਹ ਫ੍ਰੀ ਹੋਏਗਾ, ਕੁਛ ਕੋਈ ਫੀਸ ਨਹੀਂ ਦੇਣੀ ਹੈ। ਸਭ ਕੁਝ ਸਾਡੇ ਔਰਗਨਾਈਜ਼ ਕਰੂੰਗੇ, ਸਾਡਾ ਜਿਹੜਾ ਟਰਸਟ ਹੈ ਉਹ ਔਰਗਨਾਈਜ਼ ਕਰ ਰਿਹਾ ਹੈ, ਉਸਦੇ ਮਦਦ ਤੇ।
Good good.